ਸੁਪਰਸਟਾਰ ਪਲੇਅਰ ਇਰਫਾਨ ਮਾਨਾ ਜੱਟ ਭਾਜੀ, welcome ਕਰਦੇ ਆ ਕਬੱਡੀ ਆਸਟ੍ਰੇਲੀਆ ਲਾਈਵ ਤੇ।
Thank you ਭਾਜੀ। ਮੈਂ ਸਾਰਿਆਂ ਨੂੰ ਪਹਿਲੇ ਆਪਣਾ ਆਸਟ੍ਰੇਲੀਆ ਲਾਈਵ ਕਬੱਡੀ ਦਾ ਧੰਨਵਾਦ ਕਰਦਾ ਵਾਂ ਤੇ ਜਿਨ੍ਹਾਂ ਨੇ ਸਾਨੂੰ ਪੂਰੀ ਦੁਨੀਆ ਤੇ ਦਿਖਾਇਆ ਮੈਚ, ਤੇ ਤਕਰੀਬਨ ਪੂਰਾ ਪਾਕਿਸਤਾਨ ਵੀ ਕਬੱਡੀ ਦਾ ਮੈਚ ਦੇਖ ਰਿਹਾ ਹੈ ਤੇ ਇੰਡੀਆ ਵੀ ਤ- ਤਕਰੀਬਨ ਦੇਖ ਰਿਹਾ ਹੈ। ਤੇ ਦੂਸਰਾ ਸਾਨੂੰ ਇੱਥੇ ਬੁਲਾਇਆ ਵਾ ਚੈਰੀ ਭਾਈ ਨੇ, ਚੈਰੀ ਗਰੇਵਾਲ ਨੇ ਤੇ ਸਨੀ ਗਰੇਵਾਲ ਨੇ।
ਹਾਂਜੀ ਹਾਂਜੀ
ਮੈਂ ਉਹਨਾਂ ਦਾ ਸਾਰਿਆਂ ਨੂੰ ਬਹੁਤ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਇਸ ਲਾਇਕ ਸਮਝਿਆ ਹੈ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹ ਮੁਦੱਸਰ ਮੱਛੋ ਹੈ ਜਾਦੂਗਰ।
ਭਾਜੀ ਨੇ ਕਰ ਲਓ ਭਾਜੀ ਨੇ।
ਜਾਦੂਗਰ ਕਿਵੇਂ ਆ? ਕੋਈ ਗੱਲ ਨਹੀਂ, ਤੂੰ ਵੀ ਆ ਜਾ
ਹਾਂਜੀ
ਹਾਂਜੀ ਕਰ ਕੋਈ ਨਹੀਂ।
ਵਿੱਚ। ਕਿਵੇਂ ਲੱਗ ਰਿਹਾ, ਪਹਿਲੀ ਵਾਰ ਆਸਟ੍ਰੇਲੀਆ ਆਏ ਆ ਭਾਜੀ?
ਬਹੁਤ ਵਧੀਆ। ਹਾਂਜੀ ਭਾਜੀ, ਬਹੁਤ ਵਧੀਆ ਲੱਗਣ ਡਿਆ, ਪਹਿਲੀ ਵਾਰੀ ਆਏ ਆ ਤੇ ਵਧੀਆ ਭਾਜੀ, ਬਹੁਤ ਵਧੀਆ।
ਓਕੇ, ਤੇ ਕਿਵੇਂ ਕਬੱਡੀ ਕਿਵੇਂ ਲੱਗ ਰਹੀ ਹੈ ਇੱਥੋਂ ਦੀ?
ਕਬੱਡੀ ਭਾਜੀ ਤੁਹਾਨੂੰ ਪਤਾ ਹੀ ਆ ਆਸਟ੍ਰੇਲੀਆ ਦੀ ਹਾਰਡ ਹੁੰਦੀ ਥੋੜੀ ਜੀ।
ਹਾਂਜੀ, ਪਾਕਿਸਤਾਨ ਤੋਂ ਕੋਈ ਜ਼ਿਆਦਾ ਪਲੇਅਰ ਨਹੀਂ ਆਏ, ਕੀ ਕਾਰਨ ਹੈ ਸਾਲ?
ਹਾਂਜੀ, ਤੇ ਬਕਾਇਆ ਭਾਜੀ ਵੀਜ਼ੇ ਨਹੀਂ ਮੁੰਡਿਆਂ ਦੇ ਲੱਗੇ, ਸਿਰਫ ਮੇਰਾ ਤੇ ਭਾਜੀ ਦਾ ਵੀਜ਼ਾ ਹੋਇਆ, ਹੋਰ ਕਿਸੇ ਦੇ ਨਹੀਂ।
ਹਾਂਜੀ ਹਾਂਜੀ
ਮੁੰਡਿਆਂ ਬਥੇਰਿਆਂ ਨੇ ਅਪਲਾਈ ਕੀਤਾ, ਸਾਰਿਆਂ ਦੇ ਰਿਫਿਊਜ਼ ਹੋ ਗਏ ਜੀ।
ਬਾਕੀ ਸਾਨੂੰ ਇੰਝ ਹੀ ਲੱਗਦਾ ਜਿਵੇਂ ਅਸੀਂ ਆਪਣੇ ਪੰਜਾਬ 'ਚ ਨਹੀਂ ਆ ਗਏ। ਚੜ੍ਹਦਾ ਤੇ ਲਹਿੰਦਾ ਪੰਜਾਬ ਤਕਰੀਬਨ ਇੱਕ ਹੀ ਹੈ, ਇਹ ਲੈਂਗੁਏਜ ਵੀ ਇੱਕ ਹੈ, ਖਾਣ ਪੀਣ ਵੀ ਇੱਕ ਹੈ ਤੇ ਰਹਿਣ ਸਹਿਣ ਵੀ ਇਕੱਠਾ ਹੈ।
ਇੱਕ ਆ ਜੀ। ਹਾਂਜੀ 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 ਹਾਂਜੀ
ਤੇ ਸਾਨੂੰ ਕਦੀ ਇਹ ਮਹਿਸੂਸ ਨਹੀਂ ਹੋਇਆ ਵੀ ਅਸੀਂ ਪਾਕਿਸਤਾਨ 'ਚ ਪਾ- ਪ- ਪਾਕਿਸਤਾਨ ਨੂੰ ਛੱਡ ਕੇ ਆਸਟ੍ਰੇਲੀਆ ਆ ਗਏ।
ਹਾਂਜੀ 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 ਭਾਜੀ, ਇੰਨਾ ਲੰਮਾ ਅਰਸਾ ਹੋ ਗਿਆ ਇੰਡੀਆ 'ਚ, ਤੁਸੀਂ ਕਿੰਨੇ ਵਰਲਡ ਕੱਪ ਖੇਡ ਚੁੱਕੇ ਹਜੇ ਤੱਕ
ਇੱਥੇ ਵੀ ਇੰਝ ਹੀ ਜਿਵੇਂ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਇੱਕ ਹੀ ਹੈ। ਮੈਂ ਤਕਰੀਬਨ ਜਿੰਨੇ ਵਰਲਡ ਕੱਪ ਹੋਏ ਨੇ ਸਾਰੇ, ਅਹ, ਮੇਰੇ ਖਿਆਲ ਨਾਲ ਪੰਜ ਵਰਲਡ ਕੱਪ ਹੋਏ ਨੇ, ਪੰਜ ਹੀ ਮੈਂ ਵਰਲਡ ਕੱਪ ਖੇਡੇ ਨੇ।
ਇੰਡੀਆ ਦੇ? ਹਾਂਜੀ ਹਾਂਜੀ
ਤੇ ਸਿਰਫ ਇਹ ਥੋੜ੍ਹੀ ਜਿਹੀ ਫਿਟਨੈਸ ਦੀ ਗੱਲ, ਜਿਹੜਾ ਬੰਦਾ ਮਿਹਨਤ ਕਰਦਾ ਨਾ, ਰੱਬ ਉਹਨੂੰ ਇੱਜ਼ਤ ਵੀ ਦਿੰਦਾ ਹੈ।
ਹਾਂਜੀ ਫਿਟਨੈਸ ਤੁਸੀਂ ਅੱਜ ਦਿਖਾਈ ਭਾਜੀ, ਇੰਨਾ ਤਗੜਾ ਮੈਚ ਲੱਗਿਆ ਹਨਾ, ਬਹੁਤ ਤਗੜਾ ਮੈਚ ਲੱਗਿਆ, ਮੈਨੂੰ ਲੱਗਦਾ ਅੱਧੇ ਪੁਆਇੰਟ ਦਾ, ਇੱਕ ਪੁਆਇੰਟ ਅੱਧੇ ਦਾ ਹੀ ਫਰਕ ਸੀਗਾ ਤੇ ਪੂਰੀ ਟਫ ਸੀਗੀ ਇਹ ਤੁਹਾਡੀ ਟੀਮ। ਉਹਨਾਂ ਦੇ ਮੁਤਾਬਕ ਫਿਰ ਵੀ ਸਟਰੋਂਗ ਨਹੀਂ ਸੀ, ਪਰ ਤੁਸੀਂ ਤੁਸੀਂ ਦੋ ਤਿੰਨ ਪਲੇਅਰਾਂ ਨੇ ਦਿਖਾਤਾ ਵੀ ਕਿੱਦਾਂ ਹੁੰਦੀ ਕਬੱਡੀ ਜਾਂ ਕਿੱਦਾਂ ਤਜਰਬਾ ਹੁੰਦਾ। ਕਿਵੇਂ ਲੱਗਿਆ ਮੈਚ ਖੇਡ ਕੇ, ਟਫ ਮੈਚ?
ਅਹ ਬਹੁਤ ਵਧੀਆ ਲੱਗਾ। ਦੇਖੋ, ਜਿਹੜਾ ਬੰਦਾ ਮਿਹਨਤ ਕਰਦਾ ਨਾ, ਰੱਬ ਉਹ ਉਹਦਾ ਸਿਲਾ ਉਹਨੂੰ ਮਿਲਦਾ ਹੈ।
ਹਾਂਜੀ ਹਾਂਜੀ
ਜਿੰਨੀ ਕਿਸੇ ਨੇ ਮਿਹਨਤ ਕਰਨੀ ਨਾ, ਰੱਬ ਨੂੰ ਉਹਨੂੰ ਉਨੀ ਮਿਹਨਤ ਦਾ ਸਿਲਾ ਦੇ ਦੇਣਾ।
ਹਾਂਜੀ
ਤੇ ਅਸੀਂ ਮਿਹਨਤ ਕੀਤੀ, ਸਾਨੂੰ ਆਪਣੇ ਆਪ ਤੇ ਸਾਨੂੰ ਤੇ ਇਤਮਾਦ ਸੀਗਾ ਵੀ ਅਸੀਂ ਮੈਚ ਨਾ ਜਿੱਤਾਂਗੇ, ਲੇਕਿਨ ਮੁਕਾਬਲਾ ਬਹੁਤ ਵਧੀਆ ਹੋਇਆ ਹੈ, ਲੋਕਾਂ ਨੇ ਇੰਜੋਏ ਕੀਤਾ ਹੈ।
ਹਾਂਜੀ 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 ਮੈਨੂੰ ਚੈਰੀ ਭਾਜੀ ਵੀ ਦੱਸਦੇ, ਕਹਿੰਦੇ ਵੀ ਸਾਨੂੰ ਮੈਨੂੰ ਬਹੁਤ ਵਧੀਆ ਲੱਗਿਆ, ਤੁਸੀਂ ਉਹਨਾਂ ਦੇ ਕੋਲ ਹੀ ਮਲਡੂਰੇ ਰਹਿ ਰਹੇ ਆ। ਕਹਿੰਦਾ ਅਗਲੇ ਸਾਲ ਪਲੇਅਰ ਹੋਰ ਆਉਣਗੇ ਪਾਕਿਸਤਾਨ ਤੋਂ, ਕਹਿੰਦਾ ਮੈਨੂੰ ਕਹਿੰਦੇ ਵਾਅਦਾ ਕਰਦਾ, ਕਿਉਂਕਿ ਤੁਹਾਡੇ ਨਾਲ ਉਹਨਾਂ ਨੂੰ ਵਰਤ ਕੇ ਵਧੀਆ ਲੱਗਿਆ ਹਨਾ।
ਤਕਰੀਬਨ ਅਹ, ਉਹਨਾਂ ਨੇ ਐਲਾਨ ਕੀਤਾ ਹੈ ਚੈਰੀ ਭਾਈ ਨੇ ਵੀ ਮੈਂ ਅਗਲੀ ਵਾਰੀ ਨਾ ਤਕਰੀਬਨ ਪਾਕਿਸਤਾਨ ਚ ਉਹਨਾਂ ਦਸ ਤੋਂ ਬਾਰਾਂ ਪਲੇਅਰ ਲਵਾਂਗਾ।
ਹਾਂਜੀ ਹਾਂਜੀ
ਜਿਹੜਾ ਪਰਥ ਵਰਲਡ ਕੱਪ ਦਾ ਐਲਾਨ ਹੋਇਆ ਨਾ, ਉੱਥੇ ਉਹ ਪ- ਪੂਰੇ ਪਾਕਿਸਤਾਨ ਦੀ ਟੀਮ ਉੱਥੇ ਖਿਡਾਵਾਂਗਾ।
ਹਾਂਜੀ ਹਾਂਜੀ ਵੈਰੀ ਗੁੱਡ, ਵੈਰੀ ਇੰਡੀਆ 'ਚ ਵਰਲਡ ਕੱਪ ਤੋਂ ਬਿਨਾਂ ਹੋਰ ਵੀ ਨਿੱਕੇ ਟੂਰਨਾਮੈਂਟ ਖੇਡੇ ਤੁਸੀਂ? ਇੱਕ ਅੱਧਾ ਮੈਨੂੰ ਲੱਗਦਾ ਖੇਡਿਆ ਭਾਜੀ ਹਨਾ?
ਨਹੀਂ, ਮੈਂ ਵਰਲਡ ਕੱਪ ਤੇ ਆਇਆ ਜੀ।
ਕੱਲੇ ਵਰਲਡ ਕੱਪ ਤੇ ਆ?
ਹਾਂਜੀ, ਵਰਲਡ ਕੱਪ।
ਓਕੇ, ਤੇ ਪਾਕਿਸਤਾਨ ਤੇ ਆਸਟ੍ਰੇਲੀਆ ਦੀ ਕਬੱਡੀ 'ਚ ਕੋਈ ਤੁਹਾਨੂੰ ਡਿਫਰੈਂਟ ਲੱਗਦਾ ਹੋਵੇ?
ਡਿਫਰੈਂਟ ਦੇਖੋ, ਆ ਗਰਾਊਂਡ ਪਹਿਲੇ ਦੇ ਨੰਬਰ ਤੇ ਪਾਕਿਸਤਾਨ 'ਚ ਇਹੋ ਜਿਹਾ ਗਰਾਊਂਡ ਹੀ ਨਹੀਂ ਹੈ।
ਹਾਂਜੀ
ਆਪਣੇ ਉਹਦੇ ਏਸ਼ੀਆ ਮੁਲਕਾਂ 'ਚ ਇੰਦਾ ਗਰਾਸੀ ਗਰਾਊਂਡ ਨਹੀਂ ਹੈ ਤੇ ਪੈਰ ਸਲਿੱਪ ਹੋਣ ਦੇ ਬਹੁਤ ਚਾਂਸ ਹੁੰਦੇ ਨੇ, ਤਕਰੀਬਨ ਹੁੰਦੇ ਵੀ ਆ ਪੈਰ ਸਲਿੱਪ।
ਹਾਂਜੀ ਹਾਂਜੀ
ਉੱਥੇ ਆਪਣੀ ਬਹੁਤੀ ਮਿੱਟੀ ਦੇ ਕਬੱਡੀ ਹੁੰਦੀ ਹੈ ਤੇ ਗਰਾਸੀ ਗਰਾਊਂਡ ਆ, ਡਿਫਰੈਂਟ ਥੋੜਾ ਜਿਹਾ।
ਹਾਂਜੀ ਹਾਂਜੀ ਤੇ ਤੁਹਾਡਾ ਵੀਜ਼ਾ ਇੱਥੋਂ ਦਾ ਕਿਹਦੀ ਬਦੌਲਤ ਲੱਗਿਆ ਆਸਟ੍ਰੇਲੀਆ ਦਾ?
ਇਹ ਆਪਣਾ ਚੈਰੀ ਭਾਈ ਤੇ ਸਨੀ ਗਰੇਵਾਲ,
ਨਹੀਂ, ਉਹ ਵਿੱਚ ਤੁਹਾਡਾ ਕੋਈ ਵਿਚੋਲਾ ਵੀ ਹੋਊਗਾ ਜਿਹਨੇ ਤੁਹਾਡੀ ਕਨੈਕਸ਼ਨ ਬਣਾਇਆ?
ਇਹ ਉਹਨਾਂ ਨੂੰ ਪਤਾ ਜੀ।
ਓਕੇ, ਹਾਂਜੀ।
ਹਾਂਜੀ।
ਨਹੀਂ, ਵੈਰੀ ਗੁੱਡ ਭਾਜੀ, ਵਧੀਆ ਲੱਗਿਆ ਨਾ, ਤੁਹਾਡੀ ਗੇਮ ਬਹੁਤ ਵਧੀਆ। ਜਾਦੂਗਰ ਵੀ ਪੂਰਾ ਕਹਿੰਦੇ ਚੌਂਕ ਵਾਂਗੂ ਪੈਂਦਾ। ਜਾਦੂਗਰ ਕਿਵੇਂ ਆ?
ਹਾਂਜੀ, ਵਧੀਆ ਭਾਜੀ, ਠੀਕ ਆ, ਵਧੀਆ ਜੀ, ਹਾਂਜੀ।
ਇੰਨਾ ਕਿਵੇਂ ਚੁੰਬੜਦਾ ਇੰਨਾ ਤੇਰੇ, ਕਿਵੇਂ ਕੀ ਹਿਸਾਬ ਕਿਤਾਬ ਕੀ ਆ?
ਬਸ ਮਿਹਨਤ ਹੀ ਆ ਭਾਜੀ।
ਹਾਂਜੀ, ਇੱਥੇ ਮੁੰਡਿਆਂ ਦੀ ਮਿਹਨਤ ਲਵਾ ਰਹੇ ਆ ਕਹਿੰਦੇ ਦੋਨੇ ਜਣੇ।
ਹਾਂਜੀ, ਮਿਹਨਤ ਕਰੀਦੀ ਆ।
ਕ- ਕਰਾ ਰਹੇ ਆ ਜੀ, ਉਹਨਾਂ ਦੇ ਨਾਲ ਹੀ ਅਸੀਂ ਵੀ ਆਰੇ ਲੱਗੇ ਕਰੀ ਜਾਈਦੀ ਆ ਜੀ।
ਹਾਂਜੀ, ਨਾ ਸਹੀ ਹੈ।
ਹਾਂਜੀ।
Thank you ਭਾਜੀ, ਤੁਸੀਂ ਸਾਨੂੰ ਸਮਾਂ ਦਿੱਤਾ। ਫੇਰ ਆਪਾਂ ਬਹਿ ਕੇ ਵੀ ਕਿਸੇ ਦਿਨ ਗੱਲਬਾਤ ਕਰਾਂਗੇ। ਮੈਨੂੰ ਪਤਾ ਥੱਕੇ ਪਏ ਆ, ਜ਼ੋਰ ਬਹੁਤ ਲੱਗਿਆ, ਮੈਚ ਬਹੁਤ ਟਫ ਸੀ। Thank you very much, thank you Bhai.
ਤੇ okay Bhai, thank you.
Thank you ਜਾਦੂਗਰ by.
Okay, thank you Bhai.
Thank you. ਇੱਦਾਂ ਹੀ ਜੁੜੇ ਰਹੋ ਕਬੱਡੀ ਆਸਟ੍ਰੇਲੀਆ ਲਾਈਵ ਦੇ ਨਾਲ। ਹੁਣ ਗਰਾਊਂਡ ਦੇ ਵਿੱਚ ਲੈ ਜਾਂਦੇ ਆ।